ਦੋਸਤੋ, ਪੋਕਸੋ ਐਕਟ ਦਾ ਤੁਹਾਨੂੰ ਸਭ ਨੂੰ ਪਤਾ ਹੋਵੇਗਾ। ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਪੰਜਾਬੀਆਂ ਨੂੰ ਮੈਂ ਦੱਸਣਾ ਚਾਹਾਂਗਾ ਕਿ ਐਕਟ 18 ਸਾਲ ਤੋਂ ਛੋਟੀ ਉਮਰ ਦੇ ਬੱਚੇ ਬੱਚੀਆਂ ਨਾਲ ਹੋਣ ਵਾਲੇ ਜਿਸਮਾਨੀ ਸ਼ੋਸ਼ਣ ਵਿੱਚ ਲਗਾਇਆ ਜਾਂਦਾ ਹੈ। ਆਪਣੇ ਹੁਸ਼ਿਆਰਪੁਰ ਵਾਲੇ ਹਰਬੀਰ ਕੇਸ ਵਿੱਚ ਉਸ ਯੂਪੀ ਦੇ ਦਰਿੰਦੇ ਪ੍ਰਵਾਸੀ ਤੇ ਵੀ ਇਹ ਐਕਟ ਲਗਾਇਆ ਗਿਆ ਹੈ। ਇਹ ਐਕਟ 2012 ਵਿੱਚ ਬਣਾਇਆ ਗਿਆ, ਜਿਸ ਵਿੱਚ ਉਮਰ ਕੈਦ ਤੋਂ ਫਾਂਸੀ ਤੱਕ ਸਜ਼ਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਦੇਸ਼ ਭਰ ਵਿੱਚ ਬੱਚਿਆਂ ਨਾਲ ਹੋ ਰਹੇ ਜਿਸਮਾਨੀ ਸ਼ੋਸ਼ਣ ਤੇ ਕਾਫੀ ਰੋਕ ਲੱਗੀ। ਪਰ ਇੱਥੇ ਗਰੀਬ ਤੇ ਮਿਡਲ ਕਲਾਸ ਪੰਜਾਬੀਆਂ ਲਈ ਖਤਰੇ ਦੀ ਗੱਲ ਹੈ ਕਿ ਇੰਨੇ ਸਖਤ ਕਾਨੂੰਨ ਦੇ ਬਾਵਜੂਦ ਯੂਪੀ ਬਿਹਾਰ ਵਿੱਚ ਉਹ ਲੋਕ ਜੋ ਇਸ ਸਮੇਂ ਪੰਜਾਬੀਆਂ ਦੇ ਆਲੇ ਦੁਆਲੇ ਰਹਿ ਰਹੇ ਹਨ, ਬੱਚਿਆਂ ਨਾਲ ਜਿਸਮਾਨੀ ਸ਼ੋਸ਼ਣ ਦੀਆਂ ਘਟਨਾਵਾਂ ਵਿੱਚ ਕੋਈ ਕਮੀ ਨਹੀਂ ਆਈ। ਹਾਂ, ਵਾਧਾ ਜ਼ਰੂਰ ਹੋਇਆ ਹੈ। ਤੇ ਸਾਨੂੰ ਆਮ ਪੰਜਾਬੀਆਂ ਨੂੰ ਤੇ ਸਾਡੇ ਨਿੱਕੇ ਨਿੱਕੇ ਮਾਸੂਮ ਬੱਚਿਆਂ ਨੂੰ ਇਹਨਾਂ ਮਾਨਸਿਕ ਤੇ ਪੇਸ਼ੇਵਰ ਅਪਰਾਧੀਆਂ, ਦਰਿੰਦਿਆਂ ਦੇ ਆਲੇ ਦੁਆਲੇ ਰਹਿਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਕਿਉਂ? ਕਿਉਂਕਿ ਕੁਝ ਮੁੱਠੀ ਭਰ ਕਿਸਾਨਾਂ ਤੇ ਇੰਡਸਟਰੀਅਲ ਨੂੰ ਇਹਨਾਂ ਅਪਰਾਧੀਆਂ ਦੀ ਜ਼ਰੂਰਤ ਹੈ, ਉਹਨਾਂ ਦਾ ਸਰਦਾ ਨਹੀਂ। ਇਸ ਲਈ ਸਾਨੂੰ ਗਰੀਬ ਤੇ ਮਿਡਲ ਕਲਾਸ ਪੰਜਾਬੀਆਂ ਨੂੰ ਬਹੁਤ ਅਲਰਟ ਤੇ ਜਾਗਰੂਕ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਹੁਣ ਮਸਲਾ ਸਾਡੇ ਭਵਿੱਖ, ਸਾਡੇ ਨਿੱਕੇ ਨਿੱਕੇ ਮਾਸੂਮ ਬੱਚਿਆਂ ਦਾ ਹੈ। ਧੰਨਵਾਦ।